ਠੀਕ। ਹਾਂਜੀ ਵੀਰ ਜੀ, ਤੁਸੀਂ ਉੱਪਰੋਂ ਕਿੱਥੋਂ ਆਏ ਜੀ?
ਅਸੀਂ ਸੇਖਾਂ ਕਲਾਂ ਤੋਂ ਆਏ ਹਾਂ ਜੀ।
ਅੱਛਾ, ਸੇਖਾਂ ਕਲਾਂ ਤੋਂ। ਕਿਹਨੂੰ ਮਿਲ ਕੇ ਆਏ ਅਫਸਰ ਨੂੰ?
ਅ- ਅਸੀਂ ਡੀਸੀ ਸਾਹਿਬ ਕੋਲੇ ਆਏ ਹਾਂ ਜੀ।
ਅੱਛਾ, ਡੀਸੀ ਦਫ਼ਤਰ ਜਾ ਕੇ ਕੀ ਲੈ ਕੇ ਆਏ ਉਹਨਾਂ ਕੋਲੇ?
ਉਹਨਾਂ ਕੋਲੇ ਜੀ ਸਾਡੇ ਕਈ ਘਰਾਂ ਕੋਲੇ ਜਗ੍ਹਾ ਹੈ ਨਹੀਂ ਗੀ ਪਿੰਡ 'ਚ।
ਠੀਕ ਹੈ ਜੀ।
ਥੋੜ੍ਹੀ ਆ ਜਗ੍ਹਾ, ਉਹਦੇ ਵਿੱਚ ਟਾਈਮ ਪਾਸ ਨਹੀਂ ਹੋ ਰਿਹਾ ਉਹਨਾਂ ਦਾ। ਤੇ ਕੁਛ ਘਰਾਂ ਵਾਸਤੇ, ਘਰਾਂ ਘਰਾਂ ਵਾ- ਵਾਲਿਆਂ ਵਾਸਤੇ ਜਗ੍ਹਾ ਹੈ ਨਹੀਂ ਗੀ ਆਪਣਾ ਕੂੜਾ ਕਾੜਾ ਸਿੱਟਣ ਵਾਸਤੇ।
ਅੱਛਾ ਜੀ।
ਉਹਦੇ ਵਾਸਤੇ ਗਏ ਸੀਗੇ ਦਰਸ਼ਨ ਸਿੰਘ ਕੋਲੇ, ਸਰਪੰਚ ਕੋਲੇ। ਤੇ ਸਰਪੰਚ ਸਾਹਿਬ ਬੋਲੇ, ਉਹ ਉਲਟਾ ਸਿੱਧਾ ਬੋਲੇ, ਗਾਲੀ ਗਲੋਚ ਕੀਤਾ ਉਹਨਾਂ ਨੇ ਸਾਡੀ ਬੁੜੀਆਂ ਨਾਲ ਵੀ ਤੇ ਬੰਦਿਆਂ ਨਾਲ ਵੀ ਬਹੁਤ ਜ਼ਿਆਦਾ, ਔਰ ਜਾਤੀ ਬਾਰੇ ਵੀ ਸਾਡੇ ਉਲਟਾ ਸਿੱਧਾ ਬੋਲੇ ਉਹ।
ਤੇ ਉਹ ਕੀ ਬੋਲੇ ਸਰਪੰਚ ਸਾਹਿਬ? ਅੱਛਾ।
ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਇਸ ਕਾਰਨ ਅਸੀਂ ਡੀਸੀ ਦਫ਼ਤਰ ਆਏ।
ਤੇ ਡੀਸੀ ਸਾਹਿਬ ਜੀ ਕੀ ਬੋਲੇ?
ਉਹਨਾਂ ਨੇ ਜੀ ਮਾਰਕਾ ਕਰਤਾ ਹੈ ਬੀਡੀਓ ਸਾਹਿਬ ਨੂੰ।
ਉਨ ਉਹਨਾਂ ਨੇ ਮਾਰਕਾ ਕਰਤਾ ਟੀਡੀਓ ਸਾਹਿਬ ਨੂੰ ਅੱਗੇ।
ਠੀਕ ਹੈ ਜੀ। ਤੇ ਸਰਪੰਚ ਸਾਹਿਬ ਕੀ ਕਹਿੰਦੇ ਤੁਹਾਨੂੰ ਵੀ ਨੇ ਵੀ ਜਗ੍ਹਾ ਨਹੀਂ ਮਿਲਣੀ?
ਸਰਪੰਚ ਸਾਹਿਬ ਕਹਿੰਦੇ ਵੀ ਜਗ੍ਹਾ ਨਹੀਂ ਮਿਲਣੀ ਗੀ। ਉਲਟਾ ਸਾਨੂੰ ਉਹ ਉਲਟਾ ਸਿੱਧਾ ਬੋਲੇ, ਸਾਡੀਆਂ ਬੁੜੀਆਂ ਵੀ ਨਾਲ ਸੀ, ਗਾਲੀ ਗਲੋਚ ਕੀਤੀ ਉਹਨਾਂ ਨੇ ਤੇ ਸਾਡੀ ਜਾਤੀ ਬਾਰੇ ਵੀ ਉਲਟਾ ਸਿੱਧਾ ਬੋਲੇ।
ਅੱਛਾ ਜੀ।
ਹਾਂ।
ਬਾਕੀ ਉਹ ਕਹਿ ਰਹੇ ਜੀ, ਸਾਨੂੰ ਜੀ ਉਹਨਾਂ ਨੇ ਸਰਪੰਚ ਸਾਹਿਬ ਨੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ।
ਸਰਪੰਚ ਸਾਹਿਬ ਨੇ ਤੁਹਾਨੂੰ ਧੱਕੇ ਮਾਰ ਕੇ ਕੱਢੇ ਬਾਹਰ ਜੀ?
ਹਾਂਜੀ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜੀ।
ਔਰ ਕੀ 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 ਬੋਲਦੇ ਆ ਤੁਹਾਨੂੰ?
ਸਾਨੂੰ ਉਹਨਾਂ ਨੇ ਜੀ ਬਹੁਤ ਗਾਲੀ ਗਲੋਚ ਕੀਤੀ ਵੀ ਜਾਂਦੀ ਸਾਡੀ ਜਾਤੀ ਵਰਕੀ ਮਜ਼੍ਹਬੀ ਸਿੱਖੋ, ਜਾਓ ਭੱਜੋ।
ਮਾਈ ਵੇਖਣੇ ਚੂੜੇ ਗਿਆ।
ਹਾਂਜੀ।
ਕੀ ਕਿਹਾ ਤੁਹਾਨੂੰ ਨਾਲ ਕੀ ਕਿਹਾ?
ਚੂੜੇ ਉਹ ਭੱਜੋ ਜੀ। ਹਾਂ, ਆਂਦਾ ਜੀ ਉੱਥੇ ਤੁਹਾਡਾ ਤੇ ਕੋਈ ਥਾਂ ਨਹੀਂ, ਉਹ ਜ਼ਿਮੀਂਦਾਰਾਂ ਦਾ ਮਤਲਬ ਹੈਗਾ ਵੀ ਜ਼ਿਮੀਂਦਾਰਾਂ ਦੇ ਨਾਮ ਬੋਲਦਾ ਥਾਂ।
ਉਹ ਜੱਟਾਂ ਦੇ ਪੱਖ 'ਚ ਹੀ ਬੋਲ ਰਿਹਾ।
ਉਹ ਜੱਟਾਂ ਦੇ ਪੱਖ 'ਚ ਗੱਲ ਕਰ ਰਿਹਾ ਜੀ।
ਤੇ ਕਹਿੰਦਾ
ਅਸੀਂ ਵੋਟਾਂ ਪਾ ਕੇ ਉਹ ਬੰਦੇ ਨੂੰ ਉੱਚਾ ਕੀਤਾ ਜੀ, ਅੱਜ ਉਹ ਬੰਦਾ ਸਾਡੇ ਵਿਰੋਧ ਹੋ ਰਿਹਾ ਜੀ।
ਅੱਛਾ, ਕਿਹੜੀ ਪਾਰਟੀ ਦਾ ਬੰਦਾ ਉਹ?
ਉਹ ਆਮ ਆਦਮੀ ਪਾਰਟੀ ਦਾ ਜੀ।
ਆਵਾ
ਆਮ ਆਦਮੀ ਪਾਰਟੀ ਦਾ ਹੈ?
ਹਾਂਜੀ।
ਠੀਕ ਹੈ ਜੀ ਸਰ, ਓਕੇ ਜੀ।
ਚਲੋ ਬੋਲੋ।
ਹਾਂਜੀ ਮਾਤਾ ਜੀ, ਬੋਲੋ, ਤੁਸੀਂ ਦੱਸੋ ਜੀ ਨੂੰ।
ਨਾਲੇ ਸਮਾਲਸਾ ਥਾਣੇ ਜੀ ਸਾਨੂੰ ਫੜਾਇਆ ਸੀ, ਮੈਂ ਤੇ ਰਾਜੂ ਸੀਗਾ, ਮੇਰੇ ਨਾਲ ਸਰਬਜੀਤ ਆ, ਰਾਜੂ ਸਿੰਘ ਜੀ। ਤੇ ਸਰਪੰਚ ਅਹ ਕਸਤੂਰੀ ਲਾਲ ਨੇ ਫੜਾਇਆ ਸੀ ਸਾਨੂੰ ਜੀ ਥਾਂ ਪਿੱਛੇ ਜੀ।
ਅੱਛਾ ਜੀ।
ਤੇ ਉਹ ਕਹਿੰਦਾ, ਸਰਪੰਚ ਸਾਹਿਬ ਕਹਿੰਦਾ ਤੁਹਾਨੂੰ ਸੋਮਵਾਰ ਨੂੰ ਥਾਂ ਦਾ ਹੱਲ ਕਰ ਦੂੰਗਾ ਜੀ। ਸੋਮਵਾਰ ਤੋਂ ਵੀ ਸਾਨੂੰ ਮਹੀਨਾ ਹੋ ਗਿਆ, ਸਾਡਾ ਹੱਲ ਕੋਈ ਨਹੀਂ ਹੋਇਆ ਜੀ। ਮੁੜ ਕੇ ਅਸੀਂ ਹੁਣ ਸਰਪੰਚ ਦੇ ਗਏ ਸੀ, ਅੱਜ ਸਾਨੂੰ ਸਰਪੰਚ ਨੇ ਸੱਦਿਆ ਜੀ ਤੇ ਉਹਨਾਂ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਨਾਲੇ ਸਾਨੂੰ ਗਾਲਾਂ ਦੁੱਪੜਾ ਦਿੱਤੀਆਂ, ਨਾਲੇ ਸਾਨੂੰ ਚੂੜੇ ਪਰਖਿਆ ਗਿਆ ਜੀ। ਤੇ ਮੁੜ ਕੇ ਸਾਨੂੰ ਕਹਿੰਦੇ ਸੀ ਤੁਹਾਨੂੰ ਨਾ ਥਾਂ 'ਚੋਂ ਹੱਕ ਮਿਲਣਾ, ਤੇ ਉਹ ਜੱਟਾਂ ਦੇ ਹੱਕ 'ਚ ਬੋਲ ਰਿਹਾ ਜੀ ਸਰਪੰਚ ਸਾਹਿਬ।
ਅੱਛਾ ਜੀ।
ਵੋਟਾਂ ਪਾ ਕੇ ਅਸੀਂ ਜਿਤਾਇਆ।
ਸਰਪੰਚ ਸਾਹਿਬ ਨੂੰ ਵੋਟਾਂ ਪਾ ਕੇ ਅਸੀਂ ਉਹਨੂੰ ਤਿਆਰ ਕੀਤਾ ਤੇ ਉਹਨੇ ਸਾਡੇ ਤੇ ਹੱਕ ਜਤਾਇਆ ਜੀ।
ਅੱਛਾ ਜੀ।
ਤੇ ਹੁਣ ਅਸੀਂ ਡੀਸੀ ਦਫ਼ਤਰ ਖੜ੍ਹੇ ਹਾਂ, ਡੀਸੀ ਦਫ਼ਤਰ ਦੇ ਦਰਖਾਸਤ ਦਿੱਤੀ ਆ, ਇੱਥੋਂ ਹੱਲ ਸਾਡਾ ਕੋਈ ਹੋ ਸਕਦਾ ਜੀ।
ਠੀਕ ਹੈ, ਓਕੇ ਜੀ।